ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਓਕਾੜਾ ਤੇ ਤੁਸੀਂ ਦੇਖ ਰਹੇ ਹੋ ਫਾਸਟ ਵੇ ਦੇ ਉੱਪਰ। ਅਸੀਂ ਤੁਹਾਨੂੰ ਅੱਜ ਚਾਹ ਦੇ ਉੱਤੇ ਜਿਹੜੀ ਚੁਸਕੀ ਲਵਾਂਗੇ ਤੇ ਨਾਲ ਦੀ ਨਾਲ ਅਸੀਂ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਹਲਕਾ ਫਰੀਦਕੋਟ ਤੋਂ, ਲੋਕਸਭਾ ਹਲਕਾ ਫਰੀਦਕੋਟ ਤੋਂ ਵੋਟਰਾਂ ਦੇ ਨਾਲ ਕਿ ਉਹਨਾਂ ਨੂੰ ਪਿਛਲੇ 5 ਸਾਲ ਕਿੱਦਾਂ ਦੇ ਰਹੇ, ਕਿਸ ਤਰੀਕੇ ਦਾ ਉਹ ਉਮੀਦਵਾਰ ਚਾਹੁੰਦੇ ਨੇ ਤੇ ਕਿਹੜੇ ਕਿਹੜੇ ਕੰਮ ਜਿਹੜੇ ਹੈਗੇ ਨੇ ਹਲਕਾ ਫਰੀਦਕੋਟ ਦੇ ਵਿੱਚ ਹੋਣੇ ਚਾਹੀਦੇ ਨੇ। ਗੱਲ ਕਰਦੇ ਆ ਆਮ ਲੋਕਾਂ ਦੇ ਨਾਲ ਤੇ ਇੱਥੇ ਲੋਕ ਜਿਹੜੇ ਹੈਗੇ ਨੇ ਚਾਹ ਦੀ ਚੁਸਕੀ ਵੀ ਲੈ ਰਹੇ ਨੇ ਤੇ ਚਾਹ ਦੀ ਚੁਸਕੀ ਲੈਂਦਿਆਂ ਲੈਂਦਿਆਂ ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹੈਗੇ ਆ। ਹਾਂਜੀ, ਚਾਹ ਬੜੀ ਚੁਸਕੀ ਨਾਲ ਪੀਤੀ ਜਾ ਰਹੀ ਹੈਗੀ ਹੈ ਤੇ ਜੇ ਆਪਾਂ ਗੱਲ ਕਰੀਏ ਲੋਕਸਭਾ ਚੋਣਾਂ ਦੀ, ਤੇ ਕਿੱਦਾਂ ਦਾ ਰਿਹਾ ਪਿਛਲੇ 5 ਸਾਲ ਜਿਹੜੇ ਹੈਗੇ ਨੇ, ਕਿੱਦਾਂ ਦੇ ਰਹੇ?
ਹਾਂਜੀ, ਸਰ, ਪਿਛਲੇ ਆਪਣਾ ਕਿਹੜਾ ਸੀਗਾ ਜੀ ਐਮਪੀ, ਕੌਣ ਸੀ ਆਪਣਾ?
ਮੁਹੰਮਦ ਸਦੀਕ।
ਮੁਹੰਮਦ ਸਦੀਕ, ਹਾਂ।
ਅੱਛਾ, ਐਮਪੀ ਦਾ ਹੀ ਨਹੀਂ ਪਤਾ। ਵਾਹ ਵਾਹ, ਸਾਡੇ ਕੋਲ ਇਹੋ ਜਿਹੇ ਵੋਟਰ ਹੈਗੇ।
ਦੇਖੋ, ਮੇਰੀ ਗੱਲ ਸੁਣੋ, ਆਪਾਂ ਵੋਟ ਪਾਈ, ਸਾਨੂੰ ਐਮਪੀ ਦਾ ਸ਼ਕਲ ਨਹੀਂ ਦੇਖੀ ਅਸੀਂ ਕਦੀ, ਉਹ ਆਪਣੇ ਫੀਲਡ 'ਚ ਕੋਈ ਕੰਮ ਨਹੀਂ ਕੀਤਾ, ਹੈ ਨਾ ਜੀ। ਫਰੀਦਕੋਟ ਏਰੀਆ ਜਿੰਨੀਆਂ ਇਹਨੂੰ ਫੈਸਿਲਿਟੀਜ਼ ਮਿਲੀਆਂ ਹੋਈਆਂ, ਓਨਾ ਹੀ ਪਿਛੜਿਆ ਹੋਇਆ। ਕੋਈ ਇੱਥੇ ਪ੍ਰੋਪਰ ਬੱਚਿਆਂ ਦੀ ਪੜ੍ਹਾਈ ਦਾ ਕੋਈ ਇੱਥੇ ਕੋਈ ਸਟੇਡੀਅਮ ਨਹੀਂ ਹੈ ਜੀ, ਠੀਕ ਹੈ। ਕੋਈ ਇਸ ਤਰ੍ਹਾਂ ਦਾ ਖੇਲਾਂ ਵੱਲ ਕਿਸੇ ਮੰਤਰੀ ਦਾ ਧਿਆਨ ਨਹੀਂ ਗਿਆ। ਨਸ਼ੇ ਜਿੰਨੇ ਮਰਜ਼ੀ ਇੱਥੋਂ ਮਿਲ ਜਾਂਦੇ ਆ, ਜਿੰਨੇ ਮਰਜ਼ੀ ਲੈ ਲਓ, ਖੁੱਲ੍ਹ ਕੇ ਲੈ ਲਓ। ਸੜਕਾਂ ਮਾੜੀਆਂ ਤੋਂ ਮਾੜੀਆਂ, ਜਿੰਨੀਆਂ ਮਰਜ਼ੀ ਲੈ ਲਓ। ਤਾਂ ਇਸ ਚੀਜ਼ ਕਰਕੇ ਕੋਈ ਵਧੀਆ ਐਮਪੀ ਜਿਹੜਾ ਸੰਸਦ ਦੇ ਵਿੱਚ ਆਪਣੀ ਗੱਲ ਨੂੰ ਉਠਾਵੇ, ਉਸ ਤਰ੍ਹਾਂ ਦੇ ਬੰਦੇ ਨੂੰ ਆਉਣਾ ਚਾਹੀਦਾ।
ਤੇ ਹੁਣ ਜਿਸ ਤਰੀਕੇ ਨਾਲ ਲਗਾਤਾਰ ਚਰਚਾਵਾਂ ਚੱਲ ਰਹੀਆਂ ਹੈਗੀਆਂ ਨੇ ਫਰੀਦਕੋਟ ਹਲਕੇ ਦੇ ਵਿੱਚ, ਤੁਸੀਂ ਇੱਕੋ ਗੱਲ ਕੀਤੀ ਕਿ ਤੁਸੀਂ ਮੁਹੰਮਦ ਸਦੀਕ ਨੂੰ ਦੇਖਿਆ ਤੱਕ ਨਹੀਂ।
ਹਾਂਜੀ, ਹਾਂਜੀ।
ਤੁਸੀਂ ਵੋਟ ਮੁਹੰਮਦ ਸਦੀਕ ਨੂੰ ਪਾਈ ਸੀ?
ਨਹੀਂ ਜੀ, ਨਹੀਂ।
ਅੱਛਾ, ਮੁਹੰਮਦ ਸਦੀਕ ਨੂੰ ਵੋਟ ਨਹੀਂ ਪਾਈ ਤੁਸੀਂ? ਵੋਟ ਨਹੀਂ ਪਾਈ।
ਮੈਂ ਮੁਹੰਮਦ
ਪਰ ਹੁਣ ਫਿਰ ਜਿਹੜੇ ਹੈਗੇ ਨੇ ਫਰੀਦਕੋਟ ਹਲਕੇ ਦੀ ਜੇ ਗੱਲ ਕਰੀਏ ਆਪਾਂ, ਤੇ ਫਰੀਦਕੋਟ ਹਲਕੇ ਤੋਂ ਜਿਹੜੇ ਹੈਗੇ ਨੇ ਫਿਰ ਦੋ ਸਿੰਗਰਾਂ ਦੇ ਤਾਂ ਨਾਮ ਅਨਾਉਂਸ ਹੋ ਚੁੱਕੇ ਨੇ ਤੇ ਹੋਰ ਵੀ ਆਉਣ ਦੀ ਉਮੀਦ ਹੈਗੀ ਹੈ।
ਬਈ ਦੇਖੋ, ਜਿਸ ਤਰ੍ਹਾਂ ਦੇ ਆਪਣੇ ਦੇਸ਼ ਦੇ ਵਿੱਚ ਮੋਦੀ ਸਰਕਾਰ ਵੱਲੋਂ ਕੰਮ ਹੋ ਰਿਹਾ ਹੈ ਔਰ ਜਿਵੇਂ ਉਹ ਕਹਿ ਰਹੇ ਆ ਵੀ ਅਸੀਂ ਇਸ ਵਾਰੀ 400 ਤੋਂ ਪਾਰ ਹੈ, ਫਿਰ ਤਾਂ ਮੈਂ ਇਹੀ ਕਹੂੰਗਾ ਵੀ ਆਪਾਂ ਨੂੰ ਵੀ ਜੇ ਫਰੀਦਕੋਟ ਏਰੀਏ ਦੀ ਸੀਟ ਦਾ ਆਪਾਂ ਚਾਹੁੰਦੇ ਹਾਂ ਵੀ ਇੱਥੋਂ ਦਾ ਵੀ ਕੁਛ ਬਦਲੇ, ਕੰਮ ਹੋਣ, ਤਾਂ ਫਿਰ ਬੀਜੇਪੀ ਦੇ ਕੈਂਡੀਡੇਟ ਨੂੰ ਹੀ ਜਿਤਾਉਣਾ ਚਾਹੀਦਾ ਤਾਂ ਕਿ ਸਾਨੂੰ ਸੈਂਟਰ ਵੱਲੋਂ ਫੁੱਲ ਸਪੋਰਟ ਮਿਲੇ ਅਤੇ ਇਹ ਵੀ ਹੋ ਸਕਦਾ ਵੀ ਅਸੀਂ ਇੱਕ ਨਵਾਂ ਰੂਪ ਨਿਖਰ ਕੇ ਫਰੀਦਕੋਟ ਦਾ ਅੱਗੇ ਆਵੇ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਮੋਦੀ ਸਾਹਿਬ ਕਹਿ ਰਹੇ ਨੇ ਕਿ ਐਤਵਾਰ ਜਿਹੜੀ ਗਾ 400 ਤੋਂ ਪਾਰ ਜਾਵੇਗਾ ਤੇ 400 ਪਾਰ ਜੇ ਕਰਨਾ ਤਾਂ ਫਿਰ ਬੀਜੇਪੀ ਨੂੰ ਹੀ ਫਰੀਦਕੋਟ ਦੇ ਵਿੱਚ ਵੀ ਟਿਕਟ ਦੇਣੀ ਪਊਗੀ। ਹੋਰ ਵੀ ਬਹੁਤ ਸਾਰੇ ਇੱਥੇ ਨੌਜਵਾਨ ਬੈਠੇ ਨੇ, ਚਾਹ ਦੀ ਚੁਸਕੀ ਵੀ ਲੈ ਰਹੇ ਨੇ। ਭਾਜੀ, ਚਾਹ ਦੀ ਚੁਸਕੀ ਲੈ ਰਹੇ ਹੋ ਤੇ ਕੀ ਨਾਮ ਹੀ ਤੁਹਾਡਾ ਜੀ?
ਹਾਂਜੀ। ਮੇਰਾ ਨਾਮ ਗੁਰਵੀਰ ਹੈ ਜੀ।
ਗੁਰਵੀਰ ਜੀ, ਕਿੱਦਾਂ ਦਾ ਲੋਕਸਭਾ ਚੋਣਾਂ ਜਿਹੜਾ ਇੱਕ ਤਿਉਹਾਰ ਆਪਾਂ ਮਨਾ ਰਹੇ ਹੈਗੇ ਆ ਤੇ ਕੀ ਕਹੋਗੇ ਤੁਹਾਨੂੰ ਫਰੀਦਕੋਟ ਹਲਕੇ ਦੀ ਜੇ ਗੱਲ ਕਰੀਏ?
ਹਲਕਾ ਫਰੀਦਕੋਟ ਦੀ ਜੇ ਗੱਲ ਕਰੀਏ ਅਸੀਂ ਜੀ, ਇੱਥੇ ਜਿਹੜੇ ਆ ਉਮੀਦਵਾਰ ਸਿੰਗਰ ਹੀ ਸਿੰਗਰ ਆ ਰਹੇ ਆ ਅਤੇ ਹੁਣ ਤਾਂ ਇੱਥੇ ਅਖਾੜੇ ਹੀ ਲੱਗਿਆ ਕਰਨਗੇ। ਅਤੇ ਜੇ ਅਸੀਂ ਗੱਲ ਕਰੀਏ ਆਪਣੇ ਪਿਛਲੇ ਜਿਹੜੇ ਸਾਡੇ 5 ਸਾਲ ਰਹੇ ਆ, ਸਾਡੀ ਲੇਡੀਜ਼ ਸੀ ਜਿਹੜੀਆਂ ਰਾਤ ਨੂੰ ਸਫ਼ਰ ਵੀ ਨਹੀਂ ਕਰ ਸਕਦੀਆਂ।
ਕਿੱਦਾਂ ਦਾ ਉਮੀਦਵਾਰ ਆਪਾਂ ਚਾਹੁੰਦੇ ਹੈਗੇ ਜੇ ਹੁਣ ਆਉਣ ਵਾਲਾ?
ਅਸੀਂ ਉਮੀਦਵਾਰ ਚਾਹੁੰਦੇ ਹਾਂ ਜੀ ਕੰਮ ਕਰੇ ਵਧੀਆ ਜੀ, ਜਿਹੜੀ ਮਰਜ਼ੀ ਪਾਰਟੀ ਦਾ ਉਮੀਦਵਾਰ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ, ਚਾਹੇ ਭਾਜਪਾ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਕੰਮ ਕਰੇ, ਸਾਨੂੰ ਕੰਮ ਕਰਕੇ ਦਿਖਾਵੇ, ਵਧੀਆ ਉਮੀਦਵਾਰ ਚਾਹੁੰਦੇ ਹਾਂ ਅਸੀਂ ਜੀ।
ਕਿੱਦਾਂ ਦੇ ਉਮੀਦਵਾਰ ਦੀ ਤੁਸੀਂ ਸੋਚਦੇ ਹੋ ਵੀ ਕੰਮ ਦੀ ਜੇ ਆਪਾਂ ਗੱਲ ਕਰੀਏ ਤਾਂ ਪਿਛਲੇ 5 ਸਾਲਾਂ 'ਚ ਤੁਹਾਨੂੰ ਲੱਗਦਾ ਕੋਈ ਕੰਮ ਹੋਏ ਕਿ ਨਹੀਂ ਹੋਏ?
ਨਹੀਂ ਜੀ, ਪਿਛਲੇ 5 ਸਾਲਾਂ 'ਚ ਕੰਮ ਤੁਹਾਨੂੰ ਆਪ ਹੀ ਤੁਸੀਂ ਜਾਣੀ ਜਾਣੋ, ਕੰਮ ਕੋਈ ਹੋਇਆ ਨਹੀਂ ਗਿਆ ਜੀ। ਮੁਹੰਮਦ ਸਿੰਘ ਜੀ ਉੱਥੇ ਜਾ ਕੇ ਵੀ ਸੁੱਤੇ ਰਹਿੰਦੇ ਸੀ ਸੰਚੇ।
ਮਗਰ ਇਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਤੁਸੀਂ ਵੀ ਚਾਹ ਪੀ ਰਹੇ ਹੋ ਤੇ ਕੀ ਕਹੋਗੇ ਤੁਸੀਂ ਜੀ, ਮਤਲਬ ਕਿ?
मैं यहाँ का थोड़ी नहीं, मैं यूपी से हूँ, मुझे यहाँ के गल नहीं।
अच्छा, यूपी से हो आप?
यूपी से हूँ।
तो वोट आपकी यहाँ पड़ी है, वहाँ?
नहीं, यूपी पड़ेगी, मैं इधर आया हूँ घूमने के लिए।
अच्छा, घूमने के लिए आए।
जी।
तो चलो, आप यूपी से घूमने के लिए आए हो तो आपको कैसा लगता है कि कैसी सरकार होनी चाहिए?
हमारी जो सरकार यूपी में चल रही है, योगी जी की सरकार चल रही है, वही चलनी चाहिए। हमारे यहाँ उससे फ़ायदा है। रात में हमारे यहाँ कुछ बहन बेटियाँ जो हमारी निकलती हैं, कोई हम लोगों को फिक्र नहीं है।
तो अभी पंजाब में देख रहे हो आप, कब से हो पंजाब में अभी?
पंजाब में तो मैं आया हूँ एक महीने से भी।
अच्छा, तो कैसा लग रहा है पंजाब के हालात?
यहाँ ठीक नहीं लग रहा है, नशाबाजी बहुत ज़्यादा है।
नशाबाजी ज़्यादा?
हाँ, ये सब चोरी चमारी बहुत ज़्यादा यहाँ चल रही है।
तो क्या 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 आपको, आप क्या सोचते हैं कि कैसा होना चाहिए अगर?
ये सब- मेरे हिसाब से मेरे यहाँ यूपी की सरकार चल रही है और ऐसी सरकार यहाँ हो कि यहाँ के लोगों की भला हो। कोई दिक्कत बीजेपी की सरकार है।
यूपी में तो बीजेपी की सरकार है। तो यहाँ पंजाब में भी आप कहते हो?
अगर वैसी सरकार रहती तो यहाँ पे ऐसा नहीं होता।
ਬਿਲਕੁਲ ਜੀ, ਇਹ ਯੂਪੀ ਤੋਂ ਆਏ ਨੇ ਔਰ ਇਹਨਾਂ ਦਾ ਕਹਿਣਾ ਹੈਗਾ ਕਿ ਯੂਪੀ ਦੇ ਵਿੱਚ ਜਿਸ ਤਰੀਕੇ ਨਾਲ ਭਾਜਪਾ ਦੀ ਸਰਕਾਰ ਚੱਲ ਰਹੀ ਹੈਗੀ ਆ ਔਰ ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ ਹੈ। ਭਾਜੀ, ਤੁਹਾਡੀ ਕੀ ਰਾਏ ਹੈਗੀ ਹੈ, ਕਿੱਦਾਂ ਰਹੇ 5 ਸਾਲ ਪਿਛਲੇ ਜਿਹੜੇ ਹੈਗੇ?
5 ਸਾਲ ਤਾਂ ਪਿਛਲੇ ਜੀ ਬੇਕਾਰ ਹੀ ਰਹੇ ਆ। ਮਹਿੰਗਾਈ ਵੱਧਦੀ ਆ, ਘਟਦੀ ਹੈ ਨਹੀਂ ਗੀ। ਗਰੀਬ ਬੰਦਾ 300 ਰੁਪਈਆ ਦਿਹਾੜੀ ਜਾਂਦਾ, ਖਰਚਾ ਘਰੇ 500 ਆ। ਸਰਕਾਰਾਂ ਇਹੋ ਜਿਹੀਆਂ ਕੀ ਕਰਨ? ਸਰਕਾਰਾਂ ਆਉਣ ਇਹੋ ਜਿਹੀਆਂ ਵੀ ਸਭ ਦਾ ਭਲਾ ਕਰਨ, ਸਭ ਨੂੰ ਵੇਖਣ। ਇਹੋ ਜਿਹੀ ਸਰਕਾਰ ਆ ਵੀ ਚਾਹੇ ਭਾਜਪਾ ਆ ਜਾਏ, ਚਾਹੇ ਕਾਂਗਰਸ ਆ ਜਾਏ, ਚਾਹੇ ਅਕਾਲੀ ਆ ਜਾਣ, ਕੋਈ ਵੀ ਆ ਜਾਏ, ਪਰ ਆਪਦਾ ਭਾਰਤ ਨੂੰ, ਇੰਡੀਆ ਨੂੰ ਸਵਾਰੋ।
ਮੋਦੀ ਜੀ ਕਹਿੰਦੇ ਹੈਗੇ ਜੀ ਕਿ ਆਂਕੜਾ ਜਿਹੜਾ 400 ਤੋਂ ਪਾਰ ਜਾਣਾ ਚਾਹੀਦਾ, ਕੀ ਕਹੋਗੇ?
ਹੁਣ ਇਹਦੇ ਬਾਰੇ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
जाएगा, जाएगा, 400 पार जाएगा।
जाएगा तो सही है, अभी तो
जाएगा।
400 के पार जाएगा?
देख रहे हैं।
पार जाएगा, जाएगा।
लगता है पंजाब में भी जाएगा?
पंजाब में भी आएगा।
पंजाब में भी?
आएंगे, मोदी भी आएंगे पंजाब में।
ਸੋ ਇਹਨਾਂ ਲੋਕਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਹੈਗੀ ਆ ਮੋਦੀ ਸਰਕਾਰ ਹੀ ਆਏਗੀ। ਹੋਰ ਵੀ ਇੱਥੇ ਯੁਵਾ ਵੋਟਰ ਬੈਠੇ ਨੇ, ਗੱਲ ਕਰਦੇ ਇਹਨਾਂ ਨਾਲ। ਭਾਜੀ, ਤੁਹਾਡੀ ਕਿੰਨੀ ਉਮਰ ਕਿੰਨੀ ਤੁਹਾਡੀ ਜੀ?
ਮੇਰੀ ਹੁਣੇ 18 ਸਾਲ ਦਾ ਹੋਇਆ।
ਤੁਹਾਡੀ ਵੋਟ ਬਣੀ ਹੈ?
ਹਾਂਜੀ।
ਪਹਿਲੀ ਵਾਰੀ ਵੋਟ ਪਾਓਗੇ ਤੁਸੀਂ ਐਤਕੀ?
ਹਾਂਜੀ।
ਪਹਿਲੀ ਵਾਰੀ ਵੋਟ ਪਾਓਗੇ?
ਜੇ ਸਰਕਾਰ ਚੰਗੀ ਹੋਵੇ ਤਾਂ ਆਪਾਂ ਵੋਟ ਪਾਉਣ ਨੂੰ ਤਿਆਰ ਆ। ਸਰਕਾਰ ਹੀ ਨਹੀਂ ਚੰਗੀ ਆ ਤਾਂ ਫਿਰ ਕਿੱਥੋਂ ਵੋਟ ਪਾਵਾਂਗੇ ਆਪਾਂ?
ਅੱਛਾ, ਸਰਕਾਰ ਚੰਗੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ। ਸਰਕਾਰ ਚੰਗੀ ਨਹੀਂ ਹੈ ਇਸ ਵੇਲੇ?
ਹਾਂਜੀ, ਸਾਡੇ ਗਰਾਊਂਡ 'ਚ ਅਸੀਂ ਗੇਮ ਕਰਦੇ ਹਾਂ, ਕਿਤੇ ਕੋਚਿਸ ਅਵੇਲੇਬਲ ਨਹੀਂ ਹੈਗੇ ਮੋਗੇ ਵਿੱਚ।
ਗੁਰੂ ਨਾਨਕ ਕਾਲਜ 'ਚ ਮੈਂ ਬਾਸਕਿਟਬਾਲ ਖੇਡਦਾ, ਉੱਥੇ ਕੋਈ ਕੋਚ ਹੈ ਨਹੀਂ, ਸਰਕਾਰੀ ਕੋਚ ਕੋਈ ਨਹੀਂ ਅਵੇਲੇਬਲ ਹੈਗਾ। ਗਰਾਊਂਡ ਦੇ ਪੂਰੇ ਟੁੱਟਿਆ ਫੁੱਟਿਆ ਗਰਾਊਂਡ ਹੈ, ਉਹ ਪੂਰਾ ਸਹੀ ਕਰਨ। 5 ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਸਰਕਾਰ ਆ ਰਹੀ ਹੈ, ਨਾ ਕੋਈ ਗਰਾਊਂਡ ਦਾ ਹੈਗਾ ਕੋਈ ਤਜਰਬਾ, ਨਾ ਕੋਈ ਆ ਰਿਹਾ ਕੋਚ, ਬਸ ਕੁਛ ਵੀ ਨਹੀਂ ਹੈ ਗਰਾਊਂਡ 'ਚ।
ਬਿਲਕੁਲ, ਇਹਨਾਂ ਦਾ ਕਹਿਣਾ ਹੈਗਾ ਕਿ 5 ਸਾਲ ਦੇ ਪਿੱਛੇ ਜੇ ਗੱਲ ਕੀਤੀ ਜਾਵੇ ਤਾਂ ਸਰਕਾਰ ਨੇ ਖੇਡਾਂ ਵੱਲ ਜਿਹੜਾ ਹੈਗਾ ਕੋਈ ਵੀ ਧਿਆਨ ਨਹੀਂ ਦਿੱਤਾ ਗਾ। ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਕਿ ਜਿਸ ਤਰੀਕੇ ਨਾਲ ਨੌਜਵਾਨ ਪੀੜ੍ਹੀ ਇਸ ਵੇਲੇ ਵਿਦੇਸ਼ਾਂ ਨੂੰ ਰੁੱਖ ਕਰ ਰਹੀ ਹੈਗੀ ਆ, ਉਹਨਾਂ ਵਾਸਤੇ ਜਿਹੜਾ ਹੈਗਾ ਇੱਥੇ ਕੁਛ ਨਾ ਕੁਛ ਜਿਹੜਾ ਹੈਗਾ ਹੋਣਾ ਚਾਹੀਦਾ ਔਰ ਜਿਹੜਾ ਵੀ ਫਰੀਦਕੋਟ ਤੋਂ ਐਮਪੀ ਬਣ ਕੇ ਆਉਂਦਾ ਹੈਗਾ, ਉਹ ਸਟੂਡੈਂਟਸ ਵਾਸਤੇ, ਖਾਸ ਕਰਕੇ ਨੌਜਵਾਨ ਪੀੜ੍ਹੀ ਵਾਸਤੇ ਸੋਚੇ। ਬਾਊ ਜੀ, ਤੁਸੀਂ ਕੀ ਕਹੋਗੇ ਜੀ, ਜਿਹੜੀ 5 ਸਾਲ ਸਰਕਾਰ ਬੀਤੀ ਹੈਗੀ ਹੈ, ਕੀ ਤੁਹਾਡਾ ਕੀ ਤਜਰਬਾ ਰਿਹਾ ਹੈਗਾ? ਕੋਈ ਤਜਰਬਾ ਨਹੀਂ ਰਿਹਾ। ਕੀ ਅਗਾਂਹ ਕੀ ਸੋਚਦੇ ਹੋ, ਕਿੱਦਾਂ ਦੀ ਹੋਣੀ ਚਾਹੀਦੀ ਹੈ?
ਸਰਕਾਰ ਸਹੀ ਹੋਣੀ ਚਾਹੀਦੀ ਜੀ, ਕੀ ਚੱਲ ਰਹੀ ਹੈ।
ਫਿਰ ਐਤਕੀ ਵੋਟ ਕਿਹਨੂੰ ਪਾਉਣੀ ਤੁਸੀਂ ਵੀ ਫਿਰ?
ਆਮ ਆਦਮੀ।
ਆਮ ਆਦਮੀ ਪਾਰਟੀ ਨੂੰ?
ਹਾਂਜੀ।
ਲੱਗਦਾ ਵੀ ਆਮ ਆਦਮੀ ਪਾਰਟੀ ਨੇ ਪਿਛਲੇ 2 ਸਾਲਾਂ ਦੇ ਕੰਮ ਕੀਤੇ?
ਠੀਕ।
ਕੰਮ ਕੀਤੇ ਹੈਗੇ 2 ਬਿਲਕੁਲ ਜੀ, ਇਹਨਾਂ ਦਾ ਕਹਿਣਾ ਹੈਗਾ ਕਿ ਆਮ ਆਦਮੀ ਪਾਰਟੀ ਨੇ ਪਿਛਲੇ 2 ਸਾਲ ਕੰਮ ਕੀਤੇ।
ਹਾਂਜੀ ਹਾਂਜੀ।
ਮੇਰੇ ਨਾਲ ਇੱਥੋਂ ਦੇ ਸ਼ਾਪ ਕੀਪਰ ਹੈਗੇ ਨੇ, ਜੇ ਗੱਲ ਕਰਦੇ ਨਾਲ। ਸਰ, ਤੁਹਾਡੇ ਕੋਲ ਲਗਾਤਾਰ ਇੱਥੇ ਲੋਕ ਆ ਕੇ ਬੈਠਦੇ ਨੇ, ਚਰਚਾਵਾਂ ਵੀ ਚੱਲਦੀਆਂ ਹੈਗੀਆਂ, ਜਿਸ ਤਰੀਕੇ ਨਾਲ ਚੁਣਾਵੀ ਮਾਹੌਲ ਚੱਲ ਰਿਹਾ, ਸੀਜ਼ਨ ਚੱਲ ਰਿਹਾ ਚੁਣਾਵਾਂ ਦਾ, ਕੀ ਕਹੋਗੇ ਤੁਸੀਂ? ਤੁਹਾਨੂੰ ਕਿੱਦਾਂ ਲੱਗਦਾ, ਲੋਕ ਕੀ ਚਾਹੁੰਦੇ ਨੇ?
ਲੋਕ ਚਾਹੁੰਦੇ ਨੇ ਜੀ ਕਿ ਸਰਕਾਰ ਕੋਈ ਵੀ ਬਣੇ ਮਗਰ ਮਜ਼ਬੂਤ ਬਣੇ, ਕਿ ਜਿਹੜਾ ਕੰਮ ਮੰਨ ਲਓ ਸਟੇਟ ਦਾ ਕੰਮ ਆ, ਸੈਂਟਰ ਦਾ ਕੰਮ ਆ, ਸਟੇਟ ਦੇ ਵਿੱਚ ਜਿੰਨੇ ਵੀ ਛੋਟੇ ਛੋਟੇ ਕੰਮ ਆ, ਸਕੂਲ, ਕਾਲਜ, ਇਹਨਾਂ ਦੀ ਤਰੱਕੀ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਬਣੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਉਹ ਬਣੇ ਜਿਹੜੀ ਉੱਤੋਂ ਤੋਂ ਥੱਲੇ ਤੱਕ ਮਜ਼ਬੂਤ ਹੋਵੇ। ਕੰਮ ਕੋਈ ਵੀ ਹੋਵੇ, ਜਿਵੇਂ ਮੰਨ ਲਓ ਸੈਂਟਰ 'ਚ ਸਰਕਾਰ ਹੈਗੀ ਆ, ਆਪਣੇ ਪੰਜਾਬ 'ਚ ਸਰਕਾਰ ਹੈਗੀ ਆ, ਜੋ ਮਜ਼ਬੂਤੀ ਹੋਊਗੀ ਅਤੇ ਉਹਦੇ ਨਾਲ ਹਰ ਬੰਦਾ ਮਜ਼ਬੂਤ ਹੋਊਗਾ। ਅਸੀਂ
ਜੇ ਆਪਾਂ ਹੁਣ ਪਿਛਲੇ 5 ਸਾਲ ਦੀ ਗੱਲ ਕਰੀਏ ਤਾਂ ਪਿਛਲੇ 5 ਸਾਲਾਂ 'ਚ ਕਿੱਦਾਂ ਦਾ ਰਿਹਾ?
ਪਿਛਲੇ 5 ਸਾਲਾਂ ਦਾ ਸਾਡਾ ਫਰੀਦਕੋਟ ਹਲਕੇ ਦਾ ਐਮਪੀ ਜਿਹੜਾ ਰਿਹਾ ਮੁਹੰਮਦ ਸਦੀਕ, ਬਸ ਸਿਰਫ ਕੇਵਲ ਵੋਟਾਂ ਵੇਲੇ ਉਹ ਦਿਖਿਆ, ਉਦੋਂ ਬਾਅਦ ਅੱਜ 5 ਸਾਲ ਹੋ ਗਏ ਨੇ, ਉਹਦੀ ਸ਼ਕਲ ਨਹੀਂ ਵੇਖੀ ਅਸੀਂ। ਅਸੀਂ ਕਹਿੰਦੇ ਹਾਂ ਕਿ ਐਮਪੀ ਕੋਈ ਵੀ ਬਣੇ ਮਗਰ ਕੰਮ ਆਉਣ ਵਾਲਾ ਬਣੇ।
ਕੰਮ ਆਉਣ ਵਾਲਾ ਹੋਣਾ ਚਾਹੀਦਾ ਹੈਗਾ ਤੁਹਾਡੇ।
ਹਾਂਜੀ, ਕੰਮ ਆਉਣ ਵਾਲਾ ਹੋਣਾ ਚਾਹੀਦਾ। ਮੁਹੰਮਦ ਸਦੀਕ ਜੀ ਦੇ ਦੁਬਾਰਾ ਅਸੀਂ ਸ਼ਕਲ ਹੀ ਨਹੀਂ ਦੇਖੀ, 5 ਸਾਲ ਹੋ ਗਏ, 5 ਸਾਲ ਪੂਰੇ ਹੋ ਗਏ, ਅਖਬਾਰ 'ਚ ਹੀ ਸ਼ਕਲ ਦੇਖਦੀ ਉਹਦੀ ਬਸ।
ਤੇ ਹੁਣ ਵੀ ਲੋਕ ਸਭਾ ਦੇ ਵਿੱਚ ਜਿਹੜਾ ਕਿ ਇਸ ਵੇਲੇ ਦੋ ਸਿੰਗਰਾਂ ਦੇ ਨਾਮ ਤਾਂ ਅਨਾਉਂਸ ਹੋ ਚੁੱਕੇ ਨੇ,
ਹਾਂਜੀ, ਸਿੰਗਰ ਤਾਂ ਦੋ ਅਨਾਉਂਸ ਹੋ ਚੁੱਕੇ ਆ। ਸਿੰਗਰ ਤਾਂ ਜੀ ਜਿੰਨੇ ਮਰਜ਼ੀ ਖੜਾ ਦਿਓ, ਮਗਰ ਬੰਦਾ ਕੰਮ ਵਾਲਾ ਹੋਣਾ ਚਾਹੀਦਾ ਨਾ।
ਕੰਮ ਵਾਲੇ ਹੋਣੇ ਚਾਹੀਦੇ।
ਹਾਂ।
ਬਿਲਕੁਲ ਜੀ, ਭਾਵੇਂ ਸਿੰਗਰ ਵੀ ਹੈਗੇ ਨੇ ਪਰ ਉਹ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਵਾਲੇ ਹੋਣ। ਔਰ ਜਿਸ ਤਰੀਕੇ ਨਾਲ ਦੱਸਿਆ ਕਿ 5 ਸਾਲ ਪਹਿਲਾਂ ਮੁਹੰਮਦ ਸਦੀਕ ਜੀ ਰਹੇ ਨੇ ਔਰ ਇਹਨਾਂ ਨੇ ਸਿਰਫ ਉਸ ਟਾਈਮ ਹੀ ਦੇਖਿਆ ਸੀਗਾ ਜਦੋਂ ਕਿ ਵੋਟਾਂ ਪਈਆਂ ਸੀ ਔਰ ਉਸ ਤੋਂ ਬਾਅਦ।
5 ਸਾਲ ਤੇ ਜੀ ਜਮਾਂ ਬੇਕਾਰ ਆ ਜੀ। ਠੀਕ ਹੈ ਜੀ। ਫਿਰ ਮੌਕਾ ਦੇ ਕੇ ਪੰਜਾਬ ਵਾਲਿਆਂ ਨੇ ਪੰਜਾਬ ਦਾ ਬੇੜਾ ਹੀ ਗਰਕ ਕਰਤਾ ਇਹਨਾਂ ਨੇ, ਸ਼੍ਰੋਮਣੀ ਅਕਾਲੀ ਦਲ।
ਬਾਦਲ ਸਾਹਿਬ ਦੇ ਰਾਜ ਦੇ ਵਿੱਚ ਕਿੰਨੇ ਵਿਕਾਸ ਹੋਏ ਆ, ਮੈਂ ਨਹੀਂ ਬੋਲਦਾ ਪਿਆ ਵਾਂ, ਉਹਨਾਂ ਦੇ ਕਾਰਨਾਮੇ ਬੋਲ ਰਹੇ ਆ। ਜਦੋਂ ਮਰਜ਼ੀ ਤੁਸੀਂ ਨਿਕਲ ਜਾਓ ਰੋਡ 'ਤੇ, ਹਾਈਵੇ, ਮੰਡੀ, ਮੰਡੀਆਂ ਦਾ ਕੀ ਬੁਰਾ ਹਾਲ ਸੀਗਾ ਅੱਜ ਤੋਂ 10-15 ਸਾਲ ਪਹਿਲਾਂ, 20 ਸਾਲ ਪਹਿਲਾਂ ਕੀ ਸੀ? 5-5 ਫੁੱਟ ਟੋਏ ਸੀ ਮੰਡੀਆਂ ਦੇ ਵਿੱਚ, ਜ਼ਿਮੀਂਦਾਰਾਂ ਨੂੰ ਕਿੰਨੀ ਪਰੇਸ਼ਾਨੀ ਆਉਂਦੀ ਸੀ। ਅੱਜ ਜਿਹੜੀ ਜ਼ਿਮੀਂਦਾਰੀ ਤਬਕਾ ਜਾਂ ਜੋ ਵੀ ਹੈ ਬਦਨਾਮ ਕਰਨ 'ਤੇ ਤੁਲਿਆ ਹੋਇਆ ਜੀ ਵੀ ਅਕਾਲੀ ਪਾਰਟੀ ਤਾਂ ਆਏ ਆ ਜੀ, ਅਕਾਲੀ ਪਾਰਟੀ ਜੋ ਹੈ। ਪਰ ਮੇਰੇ ਹਿਸਾਬ ਨਾਲ ਮੈਂ 44-45 ਸਾਲ ਦੀ ਉਮਰ ਦੇ ਵਿੱਚੋਂ ਜਦ ਕਿ 30 ਕੁ ਸਾਲ ਘੱਟ ਤੋਂ ਘੱਟ ਆਪਾਂ ਪੰਜਾਬ ਦੇ ਵਿੱਚ ਦਿੱਤੇ ਹੋਏ ਆ, ਸੇਵਾ ਦਿੱਤੀ ਹੈ, ਉਹਦੇ ਵਿਚਕਾਰ ਮੈਨੂੰ ਇਹ ਤੋਂ ਵੱਧ ਹੋਰ ਕੋਈ ਪਾਰਟੀ ਨਹੀਂ ਦਿਸੀ ਜੀ।
ਸੋ ਹੋਰ ਲੋਕਾਂ ਨਾਲ ਵੀ ਗੱਲ ਕਰਦੇ ਆ, ਇਹਨਾਂ ਨੂੰ ਪੁੱਛਦੇ ਆ ਕੀ ਇਹਨਾਂ ਦਾ ਕਹਿਣਾ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ ਜੀ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਜੀ, ਤਿਉਹਾਰ ਸ਼ੁਰੂ ਹੋ ਰਿਹਾ ਹੈਗਾ ਵੋਟਾਂ ਦਾ, ਵਿਆਹ ਵਰਗਾ ਮਾਹੌਲ ਬਣ ਜਾਂਦਾ ਵੋਟਾਂ ਦੇ ਵਿੱਚ, ਤੇ ਕਿੱਦਾਂ ਰਹੇ ਪਿਛਲੇ 5 ਸਾਲ ਦੀ ਜੇ ਗੱਲ ਕਰੀਏ ਤਾਂ?
ਹਾਂਜੀ, ਬਿਲਕੁਲ ਜੀ। 5 ਸਾਲ ਤਾਂ ਜੀ ਸੋਚ ਕੇ ਮੰਨ ਕੇ ਚੱਲੋ ਜੀ ਬਿਲਕੁਲ ਹੀ ਬੇਕਾਰ ਹੀ।
ਹੂੰ।
ਅਤੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਇਹ ਸਰਕਾਰ ਹੈ ਕਿਹਦੀ ਚੱਲ ਰਹੀ ਹੈ ਜੀ। ਜੇ ਪਤਾ ਤਾਂ ਤਾਂ ਹੋਊਗਾ ਜੇ ਆਪਣੇ ਵਿੱਚ ਆ ਕੇ ਵਿਚਰਨਗੇ ਜੀ। ਅਤੇ ਕੋਈ ਵੀ ਆ ਕੇ 5 ਸਾਲ ਵਿੱਚ ਆਪਣੇ ਅੰਦਰ ਵਿਚਰਿਆ ਨਹੀਂ ਕੋਈ।
5 ਸਾਲਾਂ ਦਾ ਦਿਸਿਆ ਹੀ ਨਹੀਂ ਐਮਪੀ ਕਿਹੜਾ ਚੁਣਿਆ ਸੀ।
ਕੋਈ ਨਹੀਂ ਆਇਆ ਤੁਹਾਡੇ।
ਹਾਂਜੀ, ਸਾਨੂੰ ਤਾਂ ਇਹ ਪਤਾ ਹੀ ਨਹੀਂ ਲੱਗ ਰਿਹਾ ਵੀ MP ਹੈ ਕਿਹੜਾ ਜੀ।
ਨਾ ਕੋਈ ਕੰਮ ਹੋਇਆ।
ਨਾ ਕੋਈ ਕੰਮ ਹੋਇਆ ਜੀ। ਅਤੇ ਨਸ਼ਾ ਵਧਿਆ ਜੀ, ਲੋੜ ਤੋਂ ਵੱਧ ਮੌਤਾਂ ਹੋਈਆਂ ਜੀ ਪੰਜਾਬ 'ਚ, ਅਤੇ ਉਹਦਾ ਕੋਈ ਵਾਲੀ ਵਾਰਸ ਨਹੀਂ ਗਾ ਜੀ। ਅਤੇ ਨਾ ਕੋਈ ਅੱਗੇ ਆ ਕੇ ਕੋਈ ਕਰ ਰਿਹਾ ਜੀ ਸ਼ਨਾਖਤ।
ਕਿੱਦਾਂ ਦਾ ਵੀ ਤੁਹਾਡੇ ਹਿਸਾਬ ਨਾਲ ਕਿੱਦਾਂ ਦਾ ਉਮੀਦਵਾਰ ਹੋਣਾ ਚਾਹੀਦਾ ਜੀ?
ਉਮੀਦਵਾਰ ਉਹ ਹੋਵੇ ਜਿਹੜਾ ਸਾਡੇ ਵਿੱਚੋਂ ਹੀ ਚੁਣਿਆ ਜਾਵੇ, ਸਾਡੇ ਵਰਗਾ ਹੀ ਹੋਵੇ, ਉਹ ਹੋਣਾ ਚਾਹੀਦਾ, ਆਮ ਆਦਮੀ ਲਾ ਲਓ।
ਤੁਹਾਡੇ ਵਰਗਾ ਹੀ ਹੋਵੇ, ਆਮ ਆਦਮੀ ਹੋਵੇ। ਤੇ ਜਿਸ ਤਰੀਕੇ ਨਾਲ ਕੀ ਮੋਦੀ ਜੀ ਦਾ ਟਾਰਗੇਟ ਹੈਗਾ ਵੀ 400 ਤੋਂ ਪਾਰ ਜਾਣਾ ਸੀ।
ਮੋਦੀ ਨੇ ਤਾਂ ਭੱਠਾ ਹੀ ਬਹਾਤਾ ਜੀ, ਜਲੂਸ ਕੱਢਿਆ ਪਿਆ ਸਾਰੇ ਕਾਸੇ ਦਾ।
ਅੱਛਾ, ਸਾਰੇ ਪਾਸੇ ਦਾ। ਤੇ ਫਿਰ ਆਉਣ ਦੇ ਸਮੇਂ ਦੇ ਵਿੱਚ ਕੀ ਡਿਕਟੇਟਰਸ਼ਿਪ ਚੱਲ ਰਹੀ ਹੈ, ਫਿਰ ਆਉਣ ਦੇ ਸਮੇਂ 'ਚ ਕੀ ਤੁਸੀਂ ਸੋਚਦੇ ਹੋ?
ਡਿਕਟੇਟਰਸ਼ਿਪ ਚੱਲ ਰਹੀ ਹੈ ਜੀ। ਜੇ ਆਹ ਸਾਲ ਵੀ ਮੋਦੀ ਆ ਗਿਆ, ਅਗਲੇ 5 ਸਾਲਾਂ 'ਚ ਸਰਕਾਰ ਨਹੀਂ, ਵੋਟਾਂ ਪੈਣੀਆਂ ਹੀ ਨਹੀਂ, ਖਤਮ ਹੋ ਜਾਣਾ ਕੰਮ ਜੇ ਹਿਸਾਬ ਨਾਲ ਚੱਲ ਰਿਹਾ ਜੀ।
ਵੋਟਾਂ ਪੈਣੀਆਂ ਨਹੀਂ ਉਸ ਤੋਂ ਬਾਅਦ।
ਲੋਕਤੰਤਰੀ ਰਾਜ ਹੋਣਾ ਚਾਹੀਦਾ ਜੀ।
ਹੂੰ।
ਤੁਹਾਡੇ ਹਿਸਾਬ ਨਾਲ ਵੋਟਾਂ ਸਿਸਟਮ ਖਤਮ ਹੋ ਜਾਊਗਾ।
ਹੋ ਜਾਊਗਾ ਜੀ।
ਸੋ ਇਹ ਸਨ ਚਾਏ ਦੀ ਚੁਸਕੀ ਦੇ ਉੱਪਰ ਜਿਹੜਾ ਕਿ ਤੁਸੀਂ ਪ੍ਰੋਗਰਾਮ ਦੇਖ ਰਹੇ ਹੋ ਫਾਸਟਵੇ ਔਰ ਡੇਲੀ ਪੋਸਟ ਦੇ ਉੱਪਰ। ਸੋ ਲੋਕਾਂ ਦੇ ਨਾਲ ਗੱਲ ਕੀਤੀ, ਲੋਕ ਕਹਿੰਦੇ ਨੇ ਕਿ ਉਮੀਦਵਾਰ ਕਿਸੇ ਵੀ ਪਾਰਟੀ ਦਾ ਹੋਵੇ, ਪਰ ਉਮੀਦਵਾਰ ਉਹ ਹੋਣਾ ਚਾਹੀਦਾ ਜਿਹੜਾ ਕਿ ਆਮ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੇ ਨਾਲ ਆ ਕੇ ਮਿਲੇ, ਲੋਕਾਂ ਦੀਆਂ ਸਮੱਸਿਆ ਸੁਣੇ। ਜਿਸ ਤਰੀਕੇ ਨਾਲ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀਗਾ ਕਿ ਭਾਵੇਂ ਪਿਛਲੇ 5 ਸਾਲ ਜਿਹੜਾ ਹੈਗਾ ਲੋਕ ਸਭਾ ਫਰੀਦਕੋਟ ਤੋਂ ਮੁਹੰਮਦ ਸਦੀਕ ਜਿਹੜੇ ਹੈਗੇ ਨੇ ਉਹ ਰਹੇ ਨੇ, ਪਰ ਸਿਰਫ ਨਜ਼ਰ ਉਸ ਟਾਈਮ ਹੀ ਆਏ ਜਦੋਂ ਵੋਟਾਂ ਦੇ ਵਿੱਚ ਵੋਟਾਂ ਦਾ ਸਮਾਂ ਸੀਗਾ। ਪਰ ਹੁਣ ਫਿਰ 5 ਸਾਲ ਬਾਅਦ ਜਿਹੜਾ ਹੈਗਾ ਵੋਟਾਂ ਦਾ ਸਮਾਂ ਆ ਰਿਹਾ ਹੈਗਾ, ਹੁਣ ਫਿਰ ਸ਼ਾਇਦ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ ਫਿਰ ਨਜ਼ਰ ਆਉਣਗੇ। ਗੱਲ ਸਿੰਗਰਾਂ ਦੀ ਨਹੀਂ ਹੈਗੀ ਹੈ, ਗੱਲ ਉਹ ਇਹ ਹੈ ਕਿ ਕੰਮ ਕਰਨ ਵਾਲਾ ਜਿਹੜਾ ਵੀ ਉਮੀਦਵਾਰ ਆ ਉਹ ਫਰੀਦਕੋਟ ਹਲਕੇ ਦੇ ਵਿੱਚ ਚੁਣਿਆ ਜਾਵੇ ਔਰ ਐਤਕੀ ਜਿਹੜੇ ਲੋਕ ਹੈਗੇ ਨੇ ਸਿਰਫ ਉਸੇ ਉਮੀਦਵਾਰ ਨੂੰ ਹੀ ਚੁਣਨਗੇ ਜਿਹੜਾ ਕਿ ਫਰੀਦਕੋਟ ਹਲਕੇ ਦਾ ਵਿਕਾਸ ਕਰੇਗਾ। ਵਿਪਨ ਓਕਾਰਾ, ਫਸਟ ਵੇ, ਮੋਗਾ।